ਕਹਿੰਦਾ
ਤਾਰ ਕੇ ਗਏ ਆ, ਕਿਉਂਕਿ ਤੇਲ ਪਵਾਇਆ ਵਾ, ਤੇਲ ਪਵਾਇਆ ਵਾ, ਤੇਲ ਪਵਾ ਕੇ ਭੱਜੇ ਬੰਦੇ, ਤੇਲ ਪਵਾ ਕੇ ਬੰਦੇ ਭੱਜੇ ਨਾ, ਮੁੜ ਕੇ ਦੁਕੋਏ ਵਾਪਸ ਮੁੜੇ, ਫਿਰ ਇਹਨੂੰ ਲੈਣ ਆਏ ਆ, ਇਹਨੂੰ ਫਿਰ ਲੈਣ ਆਏ ਆ।
ਮੈਂ ਯਾਰ ਪੈਸਿਆਂ ਦਾ ਨਾ ਪਵਾ ਕੇ ਦੇਣਾ ਉਹਨਾਂ ਨੂੰ। ਮੇਰੇ ਬਾਬਾ ਮੇਰੇ ਕੋਲ ਕੋਲ ਮੇਰੇ ਪੈਸੇ, ਮੈਂ ਪੈਸੇ ਨਾ ਦਿੰਨਾ ਉਹਨਾਂ ਦੇ, ਉਹਨਾਂ ਦੇ ਤੇਲ ਦੇ।
ਤੂੰ ਨਾਲ ਤੂੰ ਉੱਥੇ, ਅੱਛਾ ਤੂੰ ਆਨੰਦਪੁਰੋਂ ਆ ਕੇ ਤੇਲ ਪਾਉਣ ਕੇ ਉਹਦੇ ਤੂੰ ਇੱਥੇ ਆਇਆ ਤੂੰ, ਤੇ ਤੂੰ ਅੱਗ ਲੱਗਦੀ ਪੰਪ ਨੂੰ?
ਉਹ ਉਹ ਤੇ ਤੇ ਕੀ ਉਹਨਾਂ ਨੂੰ ਉੱਥੇ ਜਾ ਕੇ ਚੇਤਾ ਆਇਆ, ਆਂਦੇ ਅਸੀਂ ਤੇਲ ਪਵਾ ਲਿਆਈਏ, ਉੱਥੇ ਜਾ ਕੇ ਚੱਲ ਬਾਬਾ ਮੈਂ ਚੜਾ ਕੇ
ਤੇਰੇ ਤੋਂ ਉਹਨੇ ਪੰਪ ਨੂੰ ਅੱਗ ਲੱਗਦੀ ਆ? ਪੰਪ ਨੂੰ, ਅੱਛਾ ਉੱਥੇ ਜਾ ਕੇ ਚੇਤਾ ਆਇਆ।
ਵੀਰ ਜੀ, ਕੀ ਵਾਪਰਿਆ?
ਭਾਜੀ, ਇਹ ਤਿੰਨ ਬੰਦੇ ਆਏ ਆ ਘੁਮਾਣਾ ਵੱਲੋਂ, ਤੇਲ ਪਵਾਇਆ ਇਹਨਾਂ ਨੇ, ਇਹਨੂੰ ਇਹਨੂੰ ਵੀ ਇਹਨੂੰ ਬੰਦੇ ਨੂੰ ਰਾਹ 'ਚ ਤਾਰ ਗਏ ਆ, ਇਹਦੇ ਨਾਲ ਦੋ ਸਾਥੀ ਇਹਦੇ, ਠੀਕ ਆ ਜੀ।
ਹਾਂਜੀ।
ਉਹ ਦੋ ਸਾਥੀ ਨੇ ਇੱਥੋਂ ਇਹਨਾਂ ਨੇ ਤੇਲ ਪਾਇਆ ਹਜ਼ਾਰ ਰੁਪਏ ਦਾ, ਦੁਕੋਏ ਵੱਲ ਨੂੰ ਭੱਜੇ ਆ। ਮੈਂ ਇਹਨਾਂ ਦੇ ਮਗਰ ਗਿਆ ਵਾਂ, ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁਕੋਏ ਫੇਰ ਵਾਪਸ ਮੁੜੇ ਇਹਨੂੰ ਲੈਣ ਵਾਸਤੇ, ਤੇ ਸਾਡੇ ਇੱਕ ਬੰਦੇ ਦਾ ਉਹਨੇ ਹੱਥ ਵੜਤਾ
ਹੂੰ ਹੂੰ
ਮੈਂ ਨਹੀਂ ਯਾਰ ਉਹਨਾਂ ਦੇ ਨਾਲ ਦੋਵਾਂ ਦੇ ਨਾਲ।
ਜੇ, ਠੀਕ ਹੈ ਨਾ। ਉਹ ਦੋ ਮੌਕੇ ਤੇ ਫਰਾਰ ਹੋ ਗਏ ਜੇ ਤੇ ਆਹ ਸਾਡੇ ਕਾਬੂ ਆ ਗਿਆ ਜੇ। ਇਹ ਪਿੰਡ ਆਪਣਾ ਧੂਲਕਾ ਦੱਸਦਾ ਪਿਆ ਜੇ।
ਗੋ ਇਹ ਤੇਲ ਕਿੰਨਾ ਕਿੰਨੇ ਦਾ ਪਾਇਆ ਇਹਨਾਂ?
ਹਜ਼ਾਰ ਰੁਪਈਏ ਦਾ ਭਾਜੀ, ਸ- ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਤੇਲ।
ਸਪਲੈਂਡਰ 'ਚ ਮੋਟਰਸਾਈਕਲ 'ਤੇ, ਠੀਕ ਹੈ ਜੀ।
ਹਾਂਜੀ, ਕਾਲੇ ਰੰਗ ਦਾ ਮੋਟਰਸਾਈਕਲ ਸੀ।
ਹਾਂਜੀ ਹਾਂਜੀ।
ਹਾਂਜੀ ਭਾਜੀ, ਮੇਰਾ ਨਾਮ ਮਨਪ੍ਰੀਤ ਸਿੰਘ
ਤੁਹਾਡਾ ਨਾਂ ਕੀ ਵੀਰ ਜੀ?
ਮੇਰਾ ਨਾ
ਜੀ।
ਇਹ ਪੰਪ ਦਾ ਨਾਂ ਕੀ ਹੈ?
ਸਿਕੰਦਰ ਸਿੰਘ ਦਾ ਪੰਪ, ਬਾਬਾ ਨਾਮਦੇਵ ਫਿਲਿੰਗ ਸਟੇਸ਼ਨ।
ਬਾਬਾ ਬਾਬਾ ਨਾਮ ਦਾ ਫਿਲਿੰਗ ਸਟੇਸ਼ਨ।
ਮੈਂ ਤੇ ਪਿੰਡ ਚੱਲਿਆ ਸੀ ਯਾਰ।
ਹੁਣ ਉਹ ਜਿਹੜਾ ਮੁੰਡਾ ਜਿਹਦੇ ਸੱਟ ਲੱਗੀ, ਉਹ ਕਿੱਥੇ ਖੜਿਆ ਜੇ?
ਭਾਜੀ, ਉਹਨਾਂ ਨੂੰ ਘੁਮਾਣੀ ਖੜਿਆ ਜੇ, ਹਸਪੀਟਲ ਖੜਿਆ।
ਠੀਕ ਹੈ, ਤੇ ਪੁਲਿਸ ਨੂੰ ਇਨਫਾਰਮ ਕਰਤਾ ਤੁਸੀਂ?
ਅੱਛਾ ਮੈਂ ਯਾਰ
ਪੁਲਿਸ ਨੂੰ ਇਨਫਾਰਮ ਕਰਤਾ?
ਹਾਂਜੀ ਭਾਈ, ਪੁਲਿਸ ਨੂੰ ਇਨਫੋਰਮ ਕੀਤਾ, ਕਹਿੰਦੇ ਆਉਣ ਲੱਗੇ ਸੀ ਪੰਪ ਤੇ।
ਬਹਿ ਕੇ।
ਕਦੋਂ ਦਾ ਕਦੋਂ ਦੀ ਇਹ ਵਾਰਦਾਤ ਹੋਈ, ਕਿੰਨਾ ਚਿਰ ਹੋ ਗਿਆ?
ਭਾਜੀ, ਇਹ ਕੁਛ ਵੀਹ ਕੁ ਮਿੰਟ ਹੋ ਗਏ ਜੇ।
ਓਕੇ।